ਪਰਮ ਸਤਿਕਾਰਯੋਗ ਗੁਰੂ ਸਵਾਰੀ ਸਰਬੱਤ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਾਕਟਰ ਭੀਮ ਰਾਓ ਅੰਬੇਦਕਰ ਦੇ ਜੀਵਨ ਤੇ ਅੱਜ ਚੌਦਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਵੀਡੀਓ ਦਾ ਆਯੋਜਿਤ ਕੀਤਾ ਜਾ ਰਿਹਾ ਹੈ, ਕਿਉਂਕਿ ਉਹ ਮਹਾਨ ਸ਼ਖਸ ਜਿਸ ਨੇ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਜਨਮ ਲੈ ਕੇ ਆਪਣੀ ਜ਼ਿੰਦਗੀ ਵਿੱਚ ਬਹੁਤ ਜ਼ਿਆਦਾ ਸੰਘਰਸ਼ ਕੀਤਾ, ਉਹਨਾਂ ਦੇ ਜਨਮ ਦਿਹਾੜੇ ਦੀਆਂ ਸਰਬੱਤ ਸੰਗਤਾਂ ਨੂੰ ਅਤੇ ਡਾਕਟਰ ਅੰਬੇਦਕਰ ਦੀ ਕੌਮ ਨੂੰ ਵਧਾਈ ਦਿੰਦਾ ਹਾਂ। ਇੱਕ ਸ਼ਾਇਰ ਕਹਿੰਦਾ, ਬਾਗਾਂ ਵਿੱਚ ਬਹਾਰਾਂ ਆਈਆਂ, ਅੱਜ ਜੋਬਨ ਡਾਲੀ ਡਾਲੀ, ਚਾਰ ਚੁਫੇਰੇ ਖਿੜੀ ਸੁਗੰਧੀ, ਝੂਮ ਰਿਹਾ ਏ ਮਾਲੀ, ਜੀ ਆਇਆਂ ਨੂੰ ਹਰ ਕੋਈ ਆਖੇ, ਫੁੱਲਾਂ ਸੇਜ ਵਿਛਾਈ, ਮਾਂਗਟ ਸੂਰਜ ਵੇਖ ਅਨੋਖਾ, ਅੱਜ ਹਰ ਚਿਹਰੇ ਤੇ ਲਾਲੀ। ਉਸ ਮਹਾਨ ਸ਼ਖਸੀਅਤ ਜਿਸ ਨੇ ਇਹੋ ਇਹੋ ਜਿਹੇ ਕਾਰਜ ਕੀਤੇ ਕਿ ਦੁਨੀਆ ਨੂੰ ਉਹਦੀ ਵਿੱਦਿਆ ਦਾ ਲੋਹਾ ਮੰਨਣਾ ਪਿਆ। ਤੇ ਉਹ ਵੀ ਸਮਾਂ ਸੀ ਜਦੋਂ ਡਾਕਟਰ ਭੀਮ ਰਾਓ ਇੱਕ ਟੁੱਟੇ ਹੋਏ ਪੁਰਾਣੇ ਕੁੱਲੀ ਵਿੱਚ ਰਹਿੰਦਾ ਸੀ। ਉਹਦਾ ਪਿਤਾ ਅੰਗਰੇਜ਼ ਸਰਕਾਰ ਦਾ ਸੂਬੇਦਾਰ ਮੇਜਰ ਸੀ, ਪਰ ਡਾਕਟਰ ਭੀਮ ਰਾਓ ਗਰੀਬੀ ਵਿੱਚ ਰਹਿਣ ਦੇ ਕਾਰਨ, ਕਿਉਂਕਿ ਸ਼ੂਦਰ ਹੋਣ ਦੇ ਕਾਰਨ ਇਹਨਾਂ ਲੋਕਾਂ ਨੂੰ ਦਰਕਾਰਿਆ ਜਾਂਦਾ ਸੀ, ਪਛਾੜਿਆ ਜਾਂਦਾ ਸੀ, ਕਿਉਂਕਿ ਇੱਥੇ ਤੱਕ ਸਮਝਿਆ ਜਾਂਦਾ ਸੀ ਕਿ ਜਿਹੜੇ ਖੂਹ ਤੋਂ ਜਾਨਵਰ ਪਾਣੀ ਪੀ ਸਕਦਾ ਹੈ, ਇੱਕ ਮੱਝ ਇੱਕ ਗਾਂ ਪਾਣੀ ਪੀ ਸਕਦੀ ਹੈ, ਸ਼ੂਦਰ ਆਪਣੀ ਮਰਜ਼ੀ ਨਾਲ ਉਸ ਛੱਪੜ ਤੋਂ, ਉਸ ਖੂਹ ਤੋਂ ਪਾਣੀ ਨਹੀਂ ਪੀ ਸਕਦਾ ਸੀ। ਜਦੋਂ ਬੱਚੇ ਪੰਡਤਾਂ ਦੇ, ਉੱਚੀ ਜਾਤੀ ਦੇ ਬੱਚੇ ਸਕੂਲ ਵਿੱਚ ਜਾਂਦੇ ਸਨ, ਇਹਨੇ ਵੀ ਆਪਣੇ ਪਿਤਾ ਨਾਲ ਜਿੱਦ ਕੀਤੀ ਤੇ ਪਿਤਾ ਨੇ ਮਹਾਰਾਸ਼ਟਰ ਵਿੱਚ ਸਤਾਰਾ ਵਿੱਚ ਇੱਕ ਅੰਗਰੇਜ਼ ਅਫਸਰ ਦਾ ਤਰਲਾ ਮਿੰਨਤ ਕਰਕੇ ਇਹਨੂੰ ਦਾਖਲਾ ਦਵਾਇਆ ਸਕੂਲ ਵਿੱਚ। ਤੇ ਸਕੂਲ ਵਿੱਚ ਹੀ ਵੀ ਦਲਿਤ ਬੱਚਿਆਂ ਨੂੰ ਬਾਹਰ ਬਿਠਾਇਆ ਜਾਂਦਾ ਸੀ ਤੇ ਉੱਚ ਜਾਤੀ ਦੇ ਬੱਚਿਆਂ ਨੂੰ ਅੰਦਰ ਬਿਠਾਇਆ ਜਾਂਦਾ ਸੀ। ਤੇ ਜਦੋਂ ਉੱਥੇ ਪਾਣੀ ਪੀਣ ਦਾ ਸਮਾਂ ਹੁੰਦਾ ਤੇ ਪੀਅਨ ਆਂਦਾ ਤੇ ਉਹ ਏਦਾਂ ਹੱਥ ਨਾਲ ਪਾਣੀ ਪਾਉਂਦਾ, ਜੱਗ ਨਾਲ, ਤੇ ਉਂਜਲੇ ਨਾਲ, ਬੁੱਕ ਨਾਲ ਪਾਣੀ ਪੀਣਾ ਪੈਂਦਾ ਸੀ।
ਸ਼ੂਦਰ ਦਾ ਮਤਲਬ ਨਹੀਂ ਸੀ ਕਿ ਕਿਸੇ ਮਿੱਟੀ ਦੇ ਘੜੇ ਨੂੰ ਵੀ ਹੱਥ ਲਾ ਦੇਵੇ। ਇਸ ਕਰਕੇ ਇਸ ਗੱਲ ਤੋਂ ਇੱਕ ਦਿਨ ਨੇੜੇ ਖੂਹ ਤੋਂ ਇਹਨੇ ਪਾਣੀ ਕੱਢ ਕੇ ਆਪ ਪੀ ਲਿਆ। ਬੱਚਿਆਂ ਸ਼ਿਕਾਇਤ ਕੀਤੀ ਤੇ ਇਹਨੂੰ ਸਜ਼ਾ ਮਿਲੀ ਕਿ ਬਹੁਤ ਹੀ ਪਿਟਾਈ ਇਹਦੀ ਚੱਪਲਾਂ ਨਾਲ ਹੋਈ, ਤੇ ਫਿਰ ਮਾਫੀ ਮੰਗ ਕੇ ਕਿ ਗਾਂਹ ਵਾਸਤੇ ਮੈਂ ਐਸੀ ਗਲਤੀ ਨਹੀਂ ਕਰਾਂਗਾ, ਤੇ ਫਿਰ ਉਸ ਕਾਲਜ ਵਿੱਚ, ਉਸ ਸਕੂਲ ਵਿੱਚ ਰਿਹਾ। ਉਸ ਤੋਂ ਬਾਅਦ ਉਸ ਸਕੂਲ ਦੀ ਇਤਨੀ ਵਧੀਆ ਅਚੀਵਮੈਂਟ ਕੀਤੀ ਕਿ ਵਧੀਆ ਪੜ੍ਹਾਈ ਦੇ ਵਿੱਚ ਫਸਟ ਆਇਆ ਸਕੂਲ ਵਿੱਚੋਂ। ਉਸ ਤੋਂ ਬਾਅਦ ਫਿਰ ਉੱਚ ਵਿੱਦਿਆ ਪੜ੍ਹਨ ਵਾਸਤੇ ਬੰਬਈ ਦੇ ਮਰਾਠਾ ਸਕੂਲ ਵਿੱਚ ਦਾਖਲਾ ਲਿਆ, ਤੇ ਜਿੱਥੇ ਇਸ ਨੇ ਫੈਸਲਾ ਕੀਤਾ ਕਿ ਇੰਨਾ ਸੰਘਰਸ਼ ਕਰਾਂਗਾ ਕਿ ਮੈਂ ਆਪਣੀ ਦੱਬੀ ਤੇ ਕੁਚਲੀ ਜਾਤ ਨੂੰ ਉੱਚ ਅਧਿਕਾਰੀਆਂ ਤੱਕ ਪਹੁੰਚਾਵਾਂਗਾ। ਇੱਕ ਸ਼ਾਇਰ ਕਹਿੰਦਾ, ਲੱਗੀ ਜੇ ਹੋਵਨ ਨਾ ਚੋਟ ਕਲੇਜੇ ਤੇ ਆਸ਼ਿਕ ਘਨਾਵਾਂ ਵਿੱਚ ਗੋਤੇ ਨਹੀਂ ਖਾਂਦੇ, ਸੀਨੇ ਵਿੱਚ ਛੇਕ ਜੇ ਹੋਵਨ ਨਾ ਪਹਿਲਾਂ ਤੇ ਹਾਰਾਂ ਵਿੱਚ ਮੋਤੀ ਪਰੋਤੇ ਨਹੀਂ ਜਾਂਦੇ, ਚੱਕੀ ਦੇ ਪੁੜਾਂ ਵਿੱਚ ਪੀਸਣ ਤੋਂ ਪਹਿਲਾਂ ਮਹਿੰਦੀ ਕਦੇ ਹੱਥਾਂ ਨੂੰ ਰੰਗਣ ਨਹੀਂ ਦਿੰਦੀ, ਕੌਮਾਂ ਦੇ ਮੱਥੇ ਤੋਂ ਦਾਗ ਗੁਲਾਮੀ ਦੇ ਖੂਨੇ ਸ਼ਹਾਦਤ ਬਿਨ ਧੋਤੇ ਨਹੀਂ ਜਾਂਦੇ। ਉਸ ਸਕੂਲ ਦੇ ਵਿੱਚੋਂ ਵੀ ਪਲੱਸ ਟੂ ਤੱਕ ਬਹੁਤ ਵਧੀਆ ਨਾਮਵਰ ਪੜ੍ਹਾਈ ਕਰਕੇ ਉਸ ਤੋਂ ਬਾਅਦ ਅਮਰੀਕਾ ਵਿੱਚ ਜਾ ਕੇ ਉੱਥੋਂ ਦੀ ਸੰਵਿਧਾਨਕ ਪੜ੍ਹਾਈ ਕੀਤੀ। ਉਸ ਤੋਂ ਬਾਅਦ ਫਿਰ ਇੰਗਲੈਂਡ ਜਾ ਕੇ B S C, A S C, L L B ਕੀਤੀ। ਉਸ ਤੋਂ ਬਾਅਦ ਫਿਰ ਹਿੰਦੁਸਤਾਨ ਵਿੱਚ ਆ ਗਿਆ ਤੇ ਬਹੁਤ ਧਰਮਾਂ ਦਾ ਅਧਿਐਨ ਕੀਤਾ, ਬਹੁਤ ਭਾਸ਼ਾਵਾਂ ਦਾ ਅਧਿਐਨ ਕੀਤਾ। ਉਸ ਤੋਂ ਬਾਅਦ ਜਦੋਂ ਦੇਸ਼ ਆਜ਼ਾਦ ਹੋਇਆ, ਆਜ਼ਾ- ਆਜ਼ਾਦ ਹੋਣ ਤੋਂ ਪਹਿਲਾਂ ਅੰਗਰੇਜ਼, ਜਿੱਥੋਂ ਕਿ ਇੰਗਲੈਂਡ ਵਿੱਚੋਂ ਡਾਕਟਰ ਭੀਮ ਰਾਓ ਅੰਬੇਦਕਰ ਬੀਐਸਸੀ ਕਰਕੇ ਆਇਆ ਸੀ, ਉਹਨਾਂ ਨੇ ਆਖਿਆ ਕਿ ਹਿੰਦੁਸਤਾਨੀਆਂ ਨੇ ਜੇ ਆਜ਼ਾਦੀ ਲੈਣੀ ਹੈ, ਆਪਣੇ ਦੇਸ਼ ਦਾ ਜਿਹੜਾ ਸੰਵਿਧਾਨ ਹੈ, ਅਠਤਾਲੀ ਘੰਟਿਆਂ ਦੇ ਵਿੱਚ ਸੰਵਿਧਾਨ ਲਿਖ ਕੇ ਪੇਸ਼ ਕਰਨ ਤੇ ਇਹਨਾਂ ਨੂੰ ਆਜ਼ਾਦੀ ਦਿੱਤੀ ਜਾਏਗੀ। ਅਗਰ ਅਠਤਾਲੀ ਘੰਟੇ ਤੋਂ ਉੱਪਰ ਟਾਈਮ ਹੋ ਗਿਆ, ਆਜ਼ਾਦੀ ਨਹੀਂ ਦਿੱਤੀ ਜਾਏਗੀ। ਫਿਰ ਡਾਕਟਰ ਡਾਕਟਰ ਸਾਹਿਬ ਨੇ ਇੰਨੀ ਵੱਡੀ ਕੁਰਬਾਨੀ ਕੀਤੀ ਕਿ ਦਿਨ ਰਾਤ ਲਾ ਕੇ ਅਠਤਾਲੀ ਘੰਟਿਆਂ ਦੇ ਵਿੱਚ ਐਡਾ ਵੱਡਾ, ਕਿਉਂਕਿ ਜਿਹੜਾ ਕਿ ਆਲ ਵਰਲਡ ਦੇ ਜਿੰਨੇ ਵੀ ਮੈਨੀਫੈਸਟੋ ਨੇ, ਜਿੰਨੇ ਵੀ ਸੰਵਿਧਾਨ ਨੇ, ਉਹਨਾਂ ਸਾਰਿਆਂ ਤੋਂ ਵੱਡਾ ਸੰਵਿਧਾਨ ਲਿਖ ਕੇ ਅਤੇ ਹਰ ਇੱਕ ਨੀਤੀ ਦਾ ਜ਼ਿਕਰ ਕਰਕੇ, ਹਰ ਇੱਕ ਲਾਅ ਦਾ ਜ਼ਿਕਰ ਕਰਕੇ, ਹਰ ਇੱਕ ਕਾਨੂੰਨ ਦਾ ਜ਼ਿਕਰ ਕਰਕੇ, ਹਰ ਇੱਕ ਕੌਮ ਦੇ ਕੀ ਅਧਿਕਾਰ ਨੇ, ਸਾਰਿਆਂ ਦਾ ਜ਼ਿਕਰ ਕਰਕੇ ਅਧਿਐਨ ਕਰ ਕੀਤਾ ਹੋਇਆ ਸੀ। ਇਸ ਕਰਕੇ ਹਰ ਇੱਕ ਕੌਮ ਦਾ ਜ਼ਿਕਰ ਕਰਕੇ ਜਿੰਨੀਆਂ ਵੀ ਹਿੰਦੁਸਤਾਨ ਦੇ ਵਿੱਚ ਬਰਾਦਰੀਆਂ ਨੇ ਅਤੇ ਜਾਤਾਂ ਪਾਤਾਂ ਨੇ, ਸਾਰੀਆਂ ਦੇ ਹਿਸਾਬ ਨਾਲ ਲਿਖ ਕੇ ਸੰਵਿਧਾਨ ਪੇਸ਼ ਕੀਤਾ ਤੇ ਫਿਰ ਹਿੰਦੁਸਤਾਨ ਨੂੰ ਆਜ਼ਾਦੀ ਮਿਲੀ। ਇਸ ਕਰਕੇ ਇਸ ਕੌਮ ਦਾ ਸਿਰ ਉੱਚਾ ਕੀਤਾ। ਆਉਣਾ ਉਹਨਾਂ ਦਾ ਜੱਗ ਤੇ ਸਫਲ ਹੁੰਦਾ, ਦੇਸ਼ ਕੌਮ ਖਾਤਰ ਜੋ ਕੰਮ ਆ ਜਾਂਦੇ, ਹੋ ਜਾਂਦੇ ਕੁਰਬਾਨ ਪਰ ਅਮਰ ਰਹਿੰਦੇ, ਮਰ ਕੇ ਜਿਉਣ ਦਾ ਰਾਹ ਬਤਲਾ ਜਾਂਦੇ। ਦੀਵਾ ਕੌਮ ਤੇ ਅਣਖ ਦਾ ਰਹੇ ਜਗਦਾ, ਖੂਨ ਤੇਲ ਦੀ ਜਗ੍ਹਾ ਨੇ ਪਾ ਜਾਂਦੇ। ਅਣਖੀ ਕਿਸੇ ਤੂਫਾਨ ਤੋਂ ਬੁਝਦੀ ਨਾ ਜਿਹੜੀ ਜੋਤ ਸ਼ਹੀਦ ਜਗਾ ਜਾਂਦੇ। ਡਾਕਟਰ ਸਾਹਿਬ ਨੇ ਇੰਨੀ ਵੱਡੀ ਕੁਰਬਾਨੀ ਕਰਕੇ ਤੇ ਉੱਨੀ ਸੌ ਪਚਵੰਜਾ ਵਿੱਚ ਇਹ ਮਹਾਨ ਸੂਰਜ ਸਾਡੇ ਤੋਂ ਸਦਾ ਲਈ ਦੇਸ਼ ਤੋਂ ਨਬੂਦ ਹੋ ਗਿਆ। ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। HINDUSTAN PUNJABI ANKHI ਨੂੰ ਚੈਨਲ ਨੂੰ ਸਬਸਕ੍ਰਾਈਬ ਕਰਕੇ, ਲਾਈਕ ਕਰਕੇ, ਸ਼ੇਅਰ ਕਰਕੇ ਆਪਣੀ ਜ਼ਿੰਦਗੀ ਦੇ ਕੁਝ ਪਲ ਕੌਮ ਦੇ ਲੇਖੇ ਲਾਓ। ਅਤੇ ਇਸ ਦੇ ਬਾਰੇ ਗੀਤ ਗਿਆਨੀ ਕੁਲਦੀਪ ਸਿੰਘ ਜੀ ਅਣਖੀ ਪਿਪਲੀ ਪਲਾਟ ਵਾਲਾ ਇਉਂ ਪੇਸ਼ ਕਰ ਰਿਹਾ ਹੈ।
ਜੇ ਨਾ ਆਉਂਦੇ ਭੀਮ ਰਾਓ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਜੇ ਨਾ ਆਉਂਦੇ ਭੀਮ ਰਾਓ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਕੁੱਤਿਆਂ ਤੋਂ ਮਾੜਾ ਲੋਕੀ ਕਰਦੇ ਸਲੂਕ, ਜਿਹੜੇ ਮਨੂਵਾਦੀ ਜਿਨ੍ਹਾਂ ਨੂੰ ਸੀ ਕਹਿੰਦੇ ਨੇ। ਜਾਨਵਰਾਂ ਦਾ ਸਤਿਕਾਰ ਕਰਦੇ ਸੀ ਉਹ, ਪਰ ਸ਼ੂਦਰਾਂ ਨੂੰ ਮਾੜਾ ਮਾੜਾ ਕਹਿੰਦੇ ਨੇ। ਬਣਦਾ ਨਾ ਐਮ ਪੀ ਕੋਈ ਵੀ, ਨਾ ਹੀ ਕਿਸੇ ਦਾ ਨਾ ਹੋਈ ਸਤਿਕਾਰ ਸੀ। ਜੇ ਨਾ ਆਉਂਦੇ ਭੀਮ ਰਾਓ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਜੇ ਨਾ ਆਉਂਦੇ ਭੀਮ ਰਾਓ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਇਸਤਰੀ ਨੂੰ ਮਾੜਾ ਮਾੜਾ ਕਹਿੰਦੇ ਸੀ ਤੇ ਇੰਦਰਾ ਸੱਤਾ ਦੇ ਵਿੱਚ ਆਉਂਦੀ ਨਾ। ਰਾਜ ਸਭਾ ਵਿੱਚ ਕੁੜੀ ਦਲਿਤਾਂ ਦੀ, ਜੱਗ ਸਾਡੀ ਕੋਈ ਆਵਾਜ਼ ਉਠਾਉਂਦੀ ਨਾ। ਇੰਨੀ ਸਾਰੀ ਗਲਤੀ ਵੀ ਆਖਦੇ, ਇੰਨੀ ਸਾਰੀ ਗਲਤੀ ਵੀ ਕੱਢਦੇ ਤੇ ਕਰਦੇ ਸੀ ਸਾਨੂੰ ਵਾਰ-ਵਾਰ ਜੀ। ਜੇ ਨਾ ਆਉਂਦੇ ਭੀਮ ਰਾਓ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਜੇ ਨਾ ਆਉਂਦੇ ਭੀਮ ਰਾਓ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਕੋਠੀਆਂ ਤੇ ਕਾਰਾਂ ਨਹੀਂ ਹੋਣੀਆਂ ਤੇ ਨਹੀਂ ਹੋਣੀਆਂ ਸਾਡੀਆਂ ਜਾਇਦਾਦਾਂ ਜੀ। ਭੀਮ ਰਾਓ ਸੰਵਿਧਾਨ ਐਸਾ ਲਿਖਿਆ, ਸਭ ਉਹਦੀਆਂ ਨੇ ਸਾਰੀਆਂ ਕਰਾਮਾਤਾਂ ਬਈ। ਪਿਆਰ ਵਿੱਚ ਉਹਨੂੰ ਬਾਬਾ ਆਖਦੇ, ਪਿਆਰ ਵਿੱਚ ਉਹਨੂੰ ਬਾਬਾ ਆਖਦੇ, ਸਾਡੀ ਬੇੜੀ ਫਸ ਜਾਂਦੀ ਮੰਝ ਧਾਰ ਸੀ। ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ,
ਲੈ ਜਾ ਘਰ।
ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਲੱਗੇ ਨੇ ਵਕੀਲ ਕਈ ਜੱਜ ਵੀ, ਤੇ ਕਈ ਲੱਗ ਗਏ ਨੇ ਥਾਣੇਦਾਰ ਆਣ ਕੇ। ਲੋਕਾਂ ਨੇ ਹੀ ਪੜ੍ਹਾਈ ਵਿੱਚ ਵੇਖਿਆ ਇਸ ਕੌਮ ਤਾਈਂ, ਇਸ ਕੌਮ ਤਾਈਂ ਉਂਝ ਛਾਣ ਛਾਣ ਕੇ। ਪਿਆਰ ਵਿੱਚ ਬਾਬਾ ਸਾਹਿਬ ਆਖਦੇ, ਆਉਂਦੀ ਫੁੱਲਾਂ ਤੇ ਤੇ ਵੱਖਰੀ ਬਹਾਰ ਸੀ। ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਬਣਦੇ ਕਦੇ ਇਤਿਹਾਸ ਨਹੀਂ ਇਸ ਗੱਲ, ਤੇ ਅਸੀਂ ਰਾਜਿਆਂ ਨੇ ਕਿੰਨੇ ਪੂਰ ਜੰਮੇ, ਆਉਣੀ ਵਾਲੀਆਂ ਨਸਲਾਂ ਨੇ ਪੁੱਛਣਾ ਸੀ। ਤੇ ਕਿਹੜੀ ਕੌਮ ਨੇ ਕਿੰਨੇ ਮਨਸੂਰ ਜੰਮੇ। ਕੀਤਾ ਸੰਘਰਸ਼ ਉਹਨਾਂ ਇਹੋ ਜਿਹਾ, ਰਾਤ ਨੂੰ ਵੀ ਕੀਤੀਆਂ ਪੜ੍ਹਾਈਆਂ ਸੀ।
ਕਿਆ ਬਾਤ ਆ।
ਵਿੱਚ ਸੰਵਿਧਾਨ ਇਹੋ ਲਿਖਿਆ, ਚੰਗੀਆਂ ਹੀ ਸ਼ਰਤਾਂ ਲਗਾਈਆਂ ਸੀ। ਅਣਖੀ ਪਿਆਰ ਨਾਲ ਆਖਦੇ, ਅਣਖੀ ਪਿਆਰ ਨਾਲ ਆਖਦੇ, ਜਿੰਨ ਸੱਚੋ ਸੱਚ ਦੇਣਾ ਤਾਂ ਉਚਾਰ ਸੀ। ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਜੇ ਨਾ ਆਉਂਦੇ ਬਾਬਾ ਸਾਹਿਬ ਜੱਗ ਤੇ, ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ। ਇਸ ਕੌਮ ਦਾ ਨਾ ਹੋਣਾ ਬੇੜਾ ਪਾਰ ਸੀ।
ਜੈ ਜੈਕਾਰ।